ਉਹ ਯਾਰ, ਕੀ ਕਰਦਾ?
ਬੋਲੇ ਸੋ ਨਿਹਾਲ। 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 ਬੋਲੇ ਸੋ ਨਿਹਾਲ।
ਚਲੋ, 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 ਨਾਲ ਆਓ, ਨਾਲ ਆਓ। ਨਾਲ ਰਹੋ, ਨਾਲ ਹੀ, ਨਾਲ ਹੀ ਰਹੋ।
ਸਤਿਨਾਮ ਵਾਹਿਗੁਰੂ।
ਆ ਜਾਓ। ਇੱਕ ਮਿੰਟ ਮੈਨ ਸਾਹਿਬ, ਇੱਕ ਮਿੰਟ, ਆਓ ਆਓ, ਤੁਸੀਂ ਅੱਗੇ ਆ ਜਾਓ। ਆ ਜਾਓ। ਆ ਜਾਓ ਜੀ, ਆ ਜਾਓ।
ਕੀਰਤਨ ਕੱਢਿਆ, ਕੀ ਕਹਿਣਾ ਚਾਹੁੰਦੇ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ 363ਵਾਂ ਜਨਮ ਦਿਹਾੜਾ ਅਸੀਂ ਹਰ ਸਾਲ ਦੀ ਤਰ੍ਹਾਂ ਹੁਣ ਵੀ ਇੱਥੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਗਰ ਕੀਰਤਨ ਕੱਢ ਕੇ ਲੈ ਕੇ ਜਾ ਰਹੇ ਹਾਂ। ਇਹ ਅਸੀਂ 5 ਤਰੀਕ ਨੂੰ ਗੁਰਦੁਆਰਾ ਸੀਸਗੰਜ ਦਿੱਲੀ ਵਿਖੇ ਪਹੁੰਚਾਂਗੇ ਉੱਥੇ, ਕਿਉਂਕਿ ਸਾਨੂੰ ਇਹ 25 ਸਾਲ ਇਹ ਨਗਰ ਕੀਰਤਨ ਲੈ ਕੇ ਜਾਂਦਿਆਂ ਨੂੰ ਦਿੱਲੀ ਹੋ ਗਏ ਨੇ ਤੇ ਅਸੀਂ ਇਹੋ ਹੀ ਸੰਗਤਾਂ ਅੱਗੇ, ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦੇ ਇਹੋ ਹੀ ਕਿ ਮਹਾਰਾਜ ਸੱਚਾ ਪਾਤਸ਼ਾਹ ਇਸਾਂ ਹੀ ਸਾਨੂੰ ਉਦਮ ਦਿੰਦਾ ਰਹੀਂ ਤੇ ਅਸੀਂ ਤੇਰੇ ਨਗਰ ਕੀਰਤਨ ਲੈ ਕੇ ਜਾਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।